ਹਾਂਜੀ।
ਹਾਂਜੀ, ਵਿਕਾਸ ਜੀ ਬਹੁਤ ਵਧੀਆ ਨੇ। ਜਿਹੜਾ ਵੀ ਕੰਮ ਕਹੀਏ, ਉਸੇ ਵੇਲੇ ਕਰਦੇ ਨੇ। ਕੋਈ ਕਿਸੇ ਗੱਲ ਤੋਂ ਨਹੀਂ, ਵਿਕਾਸ ਬ- ਬਹੁਤ ਵਧੀਆ ਕਰ ਰਹੇ ਨੇ। ਹਰ ਸੜਕ ਵੱਲ, ਹਰ ਸੀਵਰ ਵਗੈਰਾ ਦੀ ਸਭ ਕੁਝ ਟਾਈਮ ਸਿਰ ਕਹਿੰਦੇ, ਉਸੇ ਵੇਲੇ ਦੌੜਦਾ ਆ ਜਾਂਦਾ ਹੈ, ਉਸੇ ਵੇਲੇ ਹੀ ਲੇਬਰ ਭੇਜ ਦਿੰਦੇ ਨੇ। ਉਹਨਾਂ ਵਿੱਚ ਕੋਈ ਸ਼ੱਕ ਨਹੀਂ। ਸਾਨੂੰ ਬਹੁਤ ਵਧੀਆ ਮਿਲੇ ਨੇ ਕਾਉਂਸਲਰ ਜੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਜਾਂਦੇ ਹੋ, ਕੋਈ ਮੁਸ਼ਕਲ ਹੁੰਦੀ?
ਨਾ, ਕੋਈ ਮੁਸ਼ਕਲ ਨਹੀਂ। ਸਾਨੂੰ ਸਾਰੀਆਂ ਮੁਸ਼ਕਲਾਂ ਦਾ ਉਹ ਹੱਲ ਕਰ ਦਿੰਦੇ ਨੇ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਅਸੀਂ ਜ- ਇੱਕ ਵਾਰੀ ਕਹਿੰਦੇ ਹਾਂ, ਉਹ ਦੋ ਵਾਰੀ ਸੁਣਦੇ ਆ ਸਾਡੀ ਆਵਾਜ਼ ਨੂੰ।
ਤੇ ਮੰਗ ਕਰਦੇ ਦੁਬਾਰਾ ਫੇਰ ਇਹ ਬੰਦੇ?
ਅਸੀਂ ਕਹਿੰਦੇ ਹਾਂ, ਹੁਣ ਤੇ ਸਾਡੇ ਸੀਐਮ ਬਣਨ ਨੂੰ, ਹੁਣ ਅਸੀਂ ਇਹ ਕਹਿੰਦੇ ਆ ਫੇ ਹੁਣ ਤੇ ਸਾਨੂੰ ਇਹਨਾਂ ਦੀ ਬਹੁਤ ਜ਼ਿਆਦਾ ਲੋੜ ਹੈ। ਉਹਨਾਂ ਨੇ ਡਿਪੂਆਂ ਦੇ ਉੱਤੇ ਵੀ ਕਾਫੀ ਮਤਲਬ ਸੁਧਾਰ ਕਰ ਰਹੇ ਨੇ ਵੀ ਕਣਕ ਕਿਉਂ ਘੱਟ ਦੇ ਰਹੇ ਨੇ, ਜਿਹੜਾ ਘੱਟ ਦਿੰਦਾ ਮੈਨੂੰ ਦੱਸੋ ਆ ਕੇ। ਸਾਨੂੰ ਸਾਰਾ ਹੀ ਮਤਲਬ ਪੂਰਾ ਉਹ ਕਰਦੇ ਨੇ।
ਇਲਾਕੇ 'ਚ ਕੰਮ ਕੀਤੇ ਜਾਂਦੇ?
ਵਿਕਾਸ ਗਿੱਲ ਬਹੁਤ ਵਧੀਆ ਕੰਮ ਕਰ ਰਿਹਾ ਜੀ ਨਵਾਂ ਕੋਟ ਦੇ ਵਿੱਚ, ਸਫਾਈ ਦਾ, ਬਲਕਿ ਹੋਰ ਵੀ ਕੰਮਾਂ 'ਚ ਬੜਾ ਧਿਆਨ ਦਿੰਦਾ ਹੈ ਤੇ ਚੰਗੇ ਮਾੜੇ ਕੰਮ 'ਚ ਪਹੁੰਚਦਾ ਹੈ। ਬਹੁਤ ਵਧੀਆ ਨੇਕ ਇਨਸਾਨ ਹੈ, ਅੱਛੇ ਕੰਮ ਕਰ ਰਿਹਾ ਹੈ ਔਰ ਇਲਾਕਾ ਸਾਰਾ ਮੰਨਦਾ ਪਿਆ ਉਹਨੂੰ।
ਕਿਹੜੇ ਕੰਮ ਚੰਗੇ ਲੱਗੇ ਤੁਹਾਨੂੰ?
ਸਫਾਈ ਦਾ ਹੀ ਹੈਗਾ ਜੀ ਜ਼ਿਆਦਾ, ਸਫਾਈ ਦਾ ਹੀ ਹੈ। ਸਫਾਈ ਦਾ।
ਲਾਈਟਾਂ ਪੈਚ
ਹਾਂ, ਬਿਲਕੁਲ ਬਿਲਕੁਲ, ਜੋ ਜੋ ਇਲਾਕੇ ਨਿਵਾਸੀ ਕਹਿੰਦੇ ਨੇ, ਉਸੇ ਵੇਲੇ ਹਾਜ਼ਰ ਹੋ ਜਾਂਦਾ। ਹੋਰ ਇਹ ਤੋਂ ਵੱਧ ਕੇ ਕੀ ਹੋ ਸਕਦਾ? ਹੂੰ।
ਕੋਈ ਮੁਸ਼ਕਲ ਪੈਂਦੀ ਆ, ਜਾਂਦੇ ਆ, ਫਿਰ ਹੱਲ ਹੁੰਦੀ ਆ ਲੋਕਾਂ?
ਹਾਂਜੀ ਹਾਂਜੀ ਬਿਲਕੁਲ ਹੁੰਦੀ ਹੈ, ਤਾਂ ਹੀ ਲੋਕੀ ਜਾਂਦੇ ਆ, ਫੋਨ ਤੇ ਹੀ ਆ ਜਾਂਦੇ ਆ। ਵਿਕਾਸ ਬਹੁਤ ਵਧੀਆ ਬੰਦਾ ਹੈ। ਇਲਾਕਾ ਸਾਰਾ ਮੰਨਦਾ ਹੈ। ਵਾਰਡ ਨੰਬਰ ਅੱਠ ਹੈ, ਸਾਰੀ ਮੰਨਦੀ ਹੈ।
ਦੁਬਾਰਾ ਫੇਰ ਇਲਾਕੇ ਦੇ ਵਿਕਾਸ ਕੇ ਲਈ ਸਾਡੇ ਕੌਂਸਲਰ?
ਹਾਂ, ਬਿਲਕੁਲ ਜੀ ਬਿਲਕੁਲ। ਅੱਗੋਂ ਇਹਨੂੰ ਐਮਐਲਏ ਬਣਾਉਣਾ ਜੀ।
ਸਾਡੀ ਕੋਸ਼ਿਸ਼ ਇਹੀ ਹੋਈ।
ਹਾਂ, ਸਾਡੀ ਤਾਂ ਕੋਸ਼ਿਸ਼ ਇਹੋ ਹੀ ਹੈ ਕਿ ਐਮਐਲਏ ਬਣਾਉਣਾ।
ਐਮਐਲਏ ਬਣਾਈਏ ਇਹਨਾਂ ਨੂੰ। ਸੋ ਅੱਜ ਜਦੋਂ ਮਰਜ਼ੀ ਇਹਨਾਂ ਨੂੰ ਬੁਲਾਈਏ, ਅੱਧੀ ਰਾਤ ਨੂੰ ਵੀ ਸਾਡੇ ਕੰਮ ਆਉਂਦੇ ਨੇ, ਸਾਰੇ ਵਾਰਡ ਦੇ ਕੰਮ ਆਉਂਦੇ ਨੇ।
ਜੀ ਭਾਈ, ਮੇਰਾ ਨਾਮ ਹੈਗਾ ਯਸ਼ਪਾਲ ਲਾਠੀ ਹੈਗਾ ਜੀ, ਨਵਾਂ ਕੋਟ, ਗਲੀ ਨੰਬਰ ਤਿੰਨ, ਮੇਨ ਬਾਜ਼ਾਰ। ਸਾਡੇ ਵਿਕਾਸ ਜੀ ਵਾਰਡ ਨੰਬਰ ਅਠਾਹਠ ਦੇ ਬਹੁਤ ਵਧੀਆ ਕੌਂਸਲਰ, ਜਿਨ੍ਹਾਂ ਨੇ ਇਲਾਕੇ ਨੂੰ A one number one ਕਰਤਾ ਹੈ। ਕੋਈ ਪ੍ਰੋਬਲਮ ਨਹੀਂ ਹੈਗੀ ਸੀਵਰੇਜ ਦੀ, ਨਾਲੀਆਂ ਦੀ, ਕੋਈ ਗਲੀਆਂ ਦੇ ਵਿੱਚ ਕੋਈ ਨਹੀਂ ਦਿੱਕਤ ਆਉਂਦੀ। ਜੇ ਕੋਈ ਬਾਈ ਚਾਂਸ ਕਿਸੇ ਚੀਜ਼ ਦੀ ਲੋੜ ਪਏ, ਉਸ ਵੇਲੇ ਫੋਨ ਕਰੋ ਤੇ ਉਸੇ ਵੇਲੇ ਬੰਦੇ ਭੇਜ ਦਿੰਦੇ ਨੇ। ਮਤਲਬ ਜੀ ਪਿੱਛੇ ਗਲੀਆਂ ਸਾਰੀਆਂ ਖਰਾਬ ਹੋਈਆਂ ਸੀ, ਉਹਨਾਂ ਨੇ ਆਵਾਜ਼ ਕੀਤੀ, ਵਿਕਾਸ ਜੀ, ਕਿ ਪੰਜ ਗਲੀਆਂ 'ਚ ਲੱਗਣ ਵਾਲੇ, ਕੋਈ ਗਲੀਆਂ ਦਾ ਕਰਨ ਵਾਲੀਆਂ। ਉਹ ਕਹਿੰਦੇ ਕੋਈ ਗੱਲ ਨਹੀਂ। ਉਹਨਾਂ ਸ਼ਾਮੀ ਇਹਨਾਂ ਨੇ ਕਿਹਾ ਤੇ ਸਵੇਰੇ ਉਹਨਾਂ ਨੇ ਬੰਦੇ ਭੇਜ ਦੇ। ਸੀਵਰੇਜ ਦਾ ਕੰਮ ਸੋ ਆਪਣੇ ਆਪ ਕਹਿੰਦੇ ਕਿ ਸਾਨੂੰ ਆਵਾਜ਼ ਦੱਸੋ ਕਿਹੜਾ ਕਿਹੜਾ ਕੰਮ ਕਰਾਉਣ ਵਾਲਾ, ਤੇ ਸਾਨੂੰ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ, ਉਹ ਆਪ ਹੀ ਕੰਮ ਕਰਾ ਦਿੰਦੇ ਨੇ। ਸੁਭਾਅ ਬਹੁਤ ਵਧੀਆ ਜੀ, ਮਾੜਾ ਕਰਕੇ ਵੱਧ ਤੋਂ ਵੱਧ ਤਰੱਕੀਆਂ ਕਰਨੀ।
ਹਾਂਜੀ ਭਾਜੀ, ਕੀ ਨਾਮ?
ਅਨਿਲ ਕੁਮਾਰ ਮੇਰਾ ਨਾਮ ਹੈ, ਕ੍ਰਿਸ਼ਨਾ ਵਾਚ ਐਂਡ ਇਲੈਕਟ੍ਰਿਕ ਨਵਾਂਕੋਟ ਤੋਂ ਬੋਲ ਰਿਹਾ ਮੈਂ।
ਕੀ ਕਹਿਣਾ ਚਾਹੁੰਦੇ ਜੇ ਕਾਉਂਸਲਰ ਤੁਹਾਡੇ ਇਲਾਕੇ ਦੇ ਵਿਕਾਸ ਦੇ ਲਈ?
ਵਿਕਾਸ ਗਿੱਲ ਜੀ ਸਾਡੇ ਇਲਾਕੇ ਵਿੱਚ ਬਹੁਤ ਵਧੀਆ ਕੌਂਸਲਰ ਸਾਨੂੰ ਮਿਲੇ ਨੇ, ਜਿਹੜਾ ਕਿ ਇਸ ਇਲਾਕੇ ਦਾ ਸੁਧਾਰ, ਕੰਮ, ਸਫਾਈ ਸਭ ਕੁਝ ਬਹੁਤ ਵਧੀਆ ਢੰਗ ਨਾਲ ਕਰਾ ਰਹੇ ਨੇ। ਕਿਸੇ ਵੀ ਗਲੀ ਦੇ ਅੱਗੇ ਕੋਈ ਕੂੜਾ ਐਰਾ ਵਗੈਰਾ ਸਵੇਰੇ ਸਾਢੇ ਸੱਤ ਵਜੇ ਚੱਕਿਆ ਜਾਂਦਾ ਹੈ। ਉਸ ਉਸ ਤੋਂ ਬਾਅਦ ਕਹਿਣ ਦੀ ਲੋੜ ਨਹੀਂ ਪੈਂਦੀ ਇਹਨਾਂ ਨੂੰ।
ਹੋਰ ਕੋਈ ਲੋੜ ਪੈਂਦੀ ਕੋਈ ਕੰਮ ਦੀ, ਕੋਈ ਮੁਸ਼ਕਲ ਆ ਜਾਵੇ?
ਕੋਈ ਕੰਮ ਦੀ ਸਾਨੂੰ ਤਾਂ ਨਹੀਂ ਕਦੇ ਮੁਸ਼ਕਲ ਆਈ। ਜਿਹੜੇ ਵੀ ਬੰਦਿਆਂ ਨੂੰ ਕਦੇ ਕੰਮ ਦੀ ਲੋੜ ਪਈ ਹੈ, ਉਹਨਾਂ ਨੇ ਨਾ ਨਹੀਂ ਕੀਤੀ, ਉਹਨਾਂ ਨੇ ਆ ਕੇ ਉਹਦਾ ਸਹਿਯੋਗ ਕੀ- ਦਿੱਤਾ ਹੈ ਔਰ ਹਰ ਕੰਮ 'ਚ ਅੱਗੇ ਵੱਧ ਕੇ ਕੰਮ ਕੀਤਾ ਹੈ।
ਕੀ ਇਹਨਾਂ ਲਈ ਮੰਗ ਕਰਦੇ ਸਰਕਾਰ ਕਿ ਇਹਨਾਂ
ਇਹੋ ਜਿਹੇ ਬੰਦੇ ਸਾਨੂੰ ਅਹ, ਕੌਂਸਲਰ ਚਾਹੀਦੇ ਨੇ, ਹਰ ਇਲਾਕੇ ਦੇ ਵਿੱਚ ਚਾਹੀਦੇ ਨੇ, ਤਾਂ ਕਿ ਉਹ ਅੱਗੇ ਵੱਧ ਕੇ ਕੰਮ ਕਰਦੇ ਰਹਿਣ, ਜਿਸ ਤਰ੍ਹਾਂ ਹੀ ਆਪਣਾ ਅਮ, ਪਾਰਟੀ ਦਾ ਨਾਂ, ਆਪਣਾ ਨਾਂ ਰੋਸ਼ਨ ਕਰਦੇ ਰਹਿਣ।
ਜਿੱਦਾਂ ਕੰਮ ਕਰ ਰਹੇ, ਮੰਗ ਕਰਦੇ ਨਾ ਤਰੱਕੀ ਦੇਣੀ ਚਾਹੀਦੀ ਸਰਕਾਰ ਨੂੰ?
ਸਰਕਾਰ ਨੂੰ ਤਾਂ ਇਹੋ ਜਿਹੇ ਬੰਦਿਆਂ ਨੂੰ ਅੱਗੇ ਲਿਆ ਕੇ ਤਰੱਕੀ ਦੇ ਰਾਹ ਤੇ ਪਾਉਣਾ ਚਾਹੀਦਾ ਜੀ।
ਨਾ ਲੋਕਾਂ ਦੇ ਕੰਮ ਅੱਗੇ ਵੱਧ ਤੋਂ ਵੱਧ ਹੋ ਸਕਣ।
ਜਿੰਨਾ ਕੰਮ ਲੋਕਾਂ ਦੇ ਵੱਧ ਤੋਂ ਵੱਧ ਹੋ ਸਕਦੇ ਨੇ।
ਉਹ ਵੀ ਗਿੱਲ ਹੈ ਜੀ।
ਉਹ ਵੀ ਕੀ ਕਹਿਣਾ ਚਾਹੁੰਦੇ ਜਿਹੜੇ ਵਿਕਾਸ ਕੌਂਸਲਰ ਦੇ ਇਲਾਕੇ 'ਚ ਕੰਮ ਕਰਦੇ ਪਏ?
ਸਾਡੇ ਬਹੁਤ ਹੀ ਸਤਿਕਾਰਯੋਗ ਕੌਂਸਲਰ ਵਿਕਾਸ ਗਿੱਲ ਜੀ ਬੜਾ ਵਧੀਆ ਕੰਮ ਕਰਦੇ ਪਏ ਆ, ਦਿਨ ਰਾਤ ਮਿਹਨਤ ਕਰਦੇ ਆ ਆਪਣੇ ਵਾਰਡ ਦੇ ਲੋਕਾਂ ਦੇ ਲਈ। ਜਿਹੜਾ ਵੀ ਕੰਮ ਕਹਿੰਦੇ ਆ, ਪਹਿਲ ਦੇ ਆਧਾਰ ਤੇ ਕਰਦੇ ਆ। ਬੜਾ ਸਾਨੂੰ ਇਸ ਵਾਰਡ ਦੇ ਵਿੱਚ ਇਸ ਵਾਰ ਕੌਂਸਲਰ ਵਧੀਆ ਮਿਲਿਆ ਆ।
ਕਿਹੜਾ ਕੰਮ ਵਧੀਆ ਲੱਗਾ ਤੁਹਾਨੂੰ?
ਸਭ ਤੋਂ ਵਧੀਆ ਕੰਮ ਇਹਨਾਂ ਨੇ ਕੀਤਾ ਬਿਜਲੀ ਤੇ ਜਿਹੜਾ ਪਾਣੀ ਦਿੱਤੇ। ਅੱਗੇ ਸਾਡੀ ਵਾਰਡ ਦੇ ਵਿੱਚ ਬਿਜਲੀ ਪਾਣੀ ਦੀ ਬੜੀ ਸਮੱਸਿਆ ਸੀ, ਲੇਕਿਨ ਇੱਕ ਸਾਲ ਹੋਣ ਵਾਲਾ ਆ ਤੇ ਘੱਟੋ ਘੱਟ ਵੀ ਅੱਸੀ ਨੱਬੇ ਪਰਸੈਂਟ ਬਿਜਲੀ ਦਾ ਤੇ ਪਾਣੀ ਦਾ ਕੰਮ ਇਹਨਾਂ ਨੇ ਬਹੁਤ ਵਧੀਆ ਕੀਤਾ। ਹੁਣ ਨਾ ਬਿਜਲੀ ਦੀ ਕੋਈ ਪ੍ਰੋਬਲਮ ਪੈਂਦੀ, ਗਰਮੀਆਂ ਜਿਹੜੀਆਂ ਲੰਘੀਆਂ ਤੇ ਜਿਹੜੀ ਵਾਟਰ ਸਪਲਾਈ ਦੀ ਅੱਗੇ ਸਾਨੂੰ ਮੁਸ਼ਕਲ ਹੁੰਦੀ ਸੀ, ਦੋ ਤਿੰਨ ਤਿੰਨ ਦਿਨ ਪਾਣੀ ਨਹੀਂ ਆਉਂਦਾ ਸੀ, ਪਾਣੀ ਦੇ ਟੈਂਕਰ ਲੱਗਦੇ ਹੁੰਦੇ ਸੀ ਗਲੀਆਂ ਦੇ ਬਾਹਰ। ਲੇਕਿਨ ਐਰਕੀ ਇਸ ਵਾਰ ਗਰਮੀਆਂ ਤੇ ਜੇ ਉਸ ਤੋਂ ਪਹਿਲਾਂ ਸਰਦੀਆਂ ਆਈਆਂ, ਚੌਵੀ ਦਸੰਬਰ ਨੂੰ ਇਲੈਕਸ਼ਨ ਹੋਇਆ ਸੀ ਦੋ ਹਜ਼ਾਰ ਚੌਵੀ ਚ, ਬੜਾ ਬਦਲਾਅ ਹੋਇਆ ਜੀ।
ਕਿਹੜੇ ਕੰਮ ਕੀਤੇ ਗਏ?
ਇਹਨਾਂ ਵੱਲੋਂ ਇੱਕ ਤੇ ਸਟੀਲ ਲਾਈਟਾਂ ਜਿਹੜੀ ਪ੍ਰੋਬਲਮ ਸੀ, ਸਟੀਲ ਲਾਈਟਾਂ ਦੇ ਉੱਤੇ ਕੰਮ ਹੋਇਆ, ਗਲੀਆਂ ਦਾ ਪੈਚ ਵਰਕ ਕਰਾਏ ਗਏ ਆ, ਸੜਕਾਂ ਬਣਾਈਆਂ ਗਈਆਂ ਆ। ਦੂਜਾ ਸਾਫ ਸਫਾਈ ਦੇ ਵਿੱਚ ਵੀ ਬੜਾ ਵਧੀਆ ਕੰਮ ਹੋਇਆ, ਸੀਵਰ ਸਿਸਟਮ ਬੜਾ ਵਧੀਆ ਹੋਇਆ, ਹੁਣ ਸੁਪਰ ਸੱਕਰ ਮਸ਼ੀਨਾਂ ਵੀ ਲਵਾਈਆਂ ਇਹਨਾਂ ਨੇ। ਤੇ ਦੂਜਾ ਅੱਗੇ ਜਿਹੜਾ ਆਪਾਂ ਕੌਂਸਲ ਸਾਹਿਬ ਅੱਗੇ ਮੰਗ ਕਰਦੇ ਆ ਕਿ ਜਿਹੜਾ ਹੋਰ ਜਿਹੜੇ ਕੰਮ ਆਪਾਂ ਉਹਨਾਂ ਨੂੰ ਕਿਹਾ ਹੋਇਆ ਆ, ਉਹ ਵੀ ਜਲਦੀ ਤੋਂ ਜਲਦ ਪੂਰੇ ਕੀਤੇ ਜਾਣ ਤੇ ਉਹ ਕੰਮ ਵੀ ਸਾਡੇ, ਮੈਨੂੰ ਪੂਰੀ ਉਮੀਦ ਹੈ ਕੌਂਸਲ ਸਾਹਿਬ ਜਲਦੀ ਜਲਦੀ ਕਰਾਉਣਗੇ।
ਵਿਕਾਸ ਹੋਣੀ ਕਿੱਦਾਂ ਦਾ ਕੰਮ ਕਰਦੇ?
ਬਹੁਤ ਵਧੀਆ ਕੰਮ ਕਰਦੇ ਆ ਜੀ, ਜਨਤਾ ਪੂਰੀ ਖੁਸ਼ ਹੈ ਸਾਡੀ ਵਾਰਡ ਦੀ। ਇਹੋ ਜਿਹੇ ਕੌਂਸਲਰ ਪਚਾਸੀ ਵਾਰਡਾਂ ਵਿੱਚ ਇਹੋ ਜਿਹੇ ਕੌਂਸਲਰ ਨਹੀਂ ਹੈਗੇ। ਭਲਾ ਰਾਤ ਨੂੰ ਉਹਨਾਂ ਨੂੰ ਫੋਨ ਕਰ ਲਓ, ਦਿਨੇ ਫੋਨ ਕਰ ਲਓ, ਜਿੱਥੇ ਵੀ ਹੁੰਦੇ ਆ ਪ੍ਰੋਬਲਮ ਸੋਲਵ ਕਰਦੇ ਆ ਜੀ।